ਕੋਈ ਨਹੀਂ ਕਹਿੰਦਾ ਕਿ ਮੇਰੀ ਫਿਲਮ ਮਾੜੀ ਹੈ ਜਾਂ ਆਹ ਫਿਲਮ 'ਚ ਕਮੀਆਂ ਨੇ। ਹਰ ਫਿਲਮ 'ਚ ਚੰਗੀਆਂ ਚੀਜ਼ਾਂ ਨੇ। ਤੇ ਜਿਹੜੀ ਚੰਗੀ ਚੀਜ਼ ਹੁੰਦੀ, ਸਭ ਤੋਂ ਪਹਿਲਾਂ ਉਹੀ ਮਾੜੀ ਲੱਗਦੀ ਸਾਨੂੰ। ਆਪਾਂ ਵੀ ਜਦੋਂ ਆਮ ਲਾਈਫ 'ਚ ਬੜਾ ਕੁਝ ਕਹਿੰਦੇ ਆ, ਕੈਮਰੇ ਦੇ ਪਿੱਛੇ ਹਰ ਬੰਦਾ ਉੱਪਰ ਥੱਲੇ ਹਰ ਤਰ੍ਹਾਂ ਦੀ ਗੱਲਾਂ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਈਵਨਿੰਗ। ਫਿਲਮ ਦਾ ਨਾਮ ਹੈ Majnoo। ਇੱਕ ਰੋਮਾਂਟਿਕ ਲਵ ਸਟੋਰੀ ਹੈ, ਥੋੜੀ ਮਿਊਜ਼ੀਕਲ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਤੁਸੀਂ ਟ੍ਰੇਲਰ 'ਚ ਵੀ ਵੇਖਿਆ। ਜਦੋਂ ਮੈਂ ਟ੍ਰੇਲਰ ਦੇਖਿਆ ਸੀ ਨਾ ਜੀ ਪਹਿਲੀ ਵਾਰੀ, ਮੈਂ ਕਿਤੇ ਨਾ ਕਿਤੇ ਉਮੀਦ ਕਰ ਰਿਹਾ ਸੀ ਕਿ ਜਿਵੇਂ ਆਮ ਜਿਹੋ ਜਿਹੀ ਫਿਲਮਾਂ ਪਹਿਲਾਂ ਮੈਂ ਕੀਤੀਆਂ ਜਾਂ ਥੋੜ੍ਹਾ ਜਿਹਾ ਪੰਜਾਬੀ ਫਿਲਮਾਂ ਜਿਵੇਂ ਕਰਦੇ ਆ ਕਿ ਅਸੀਂ ਥੋੜ੍ਹਾ ਥੋੜ੍ਹਾ ਸਭ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੁਛ ਕਾਮੇਡੀ ਹੈ ਸਾਡੀ ਫਿਲਮ 'ਚ, ਉਹ ਵੀ ਦਿਖਾ ਦਈਏ, ਕੁਛ ਮੇਰੇ ਜਿਹੜੇ ਫਾਦਰ ਸਾਹਿਬ ਦਾ ਰੋਲ ਕਰ ਰਹੇ ਨੇ ਮਲਕੀਤ ਰੌਣੀ ਜੀ, ਉਹਨਾਂ ਨਾਲ ਜਿਹੜੀ ਮੇਰੀ ਨੋਕ ਝੋਕ ਹੈ ਸ਼ਾਇਦ ਉਹ ਦਿਖਾ ਦਈਏ ਮਾੜਾ ਜਿਹਾ ਟ੍ਰੇਲਰ। ਸੋ ਮੈਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਸੀ, ਬਟ ਜਦ ਮੈਂ ਟ੍ਰੇਲਰ ਦੇਖਿਆ ਤਾਂ ਮੈਂ ਇਹ ਚੀਜ਼ ਨੋਟਿਸ ਕੀਤੀ ਕਿ ਬੜਾ ਮਿਊਜ਼ਿਕ ਦੇ ਅਰਾਊਂਡ ਇਸ ਟ੍ਰੇਲਰ ਨੂੰ ਕੱਟਿਆ ਗਿਆ। ਸਾਡੇ ਤਿੰਨ ਜਿਹੜੇ ਮੁੱਖ ਕਿਰਦਾਰ ਨੇ ਉਹਨਾਂ ਦੇ ਅਰਾਊਂਡ ਇਸ ਟ੍ਰੇਲਰ ਨੂੰ ਰੱਖਿਆ ਗਿਆ। ਸੋ ਮੈਨੂੰ ਪਰਸਨਲੀ ਬੜਾ ਵਧੀਆ ਲੱਗਿਆ ਸੀ ਟ੍ਰੇਲਰ ਦੇਖ ਕੇ, not just ਕਿ ਮੇਰੀ ਫਿਲਮ ਹੈ ਤਾਂ ਮੈਂ ਕਹਿ ਰਿਹਾ। ਤੇ ਮੈਂ ਭਾਜੀ ਨੂੰ ਫੋਨ ਵੀ ਕੀਤਾ ਸੀ, ਸਾਡੇ ਡਾਇਰੈਕਟਰ ਸਾਹਿਬ ਨੂੰ। ਮੈਂ ਕਿਹਾ ਭਾਜੀ ਟ੍ਰੇਲਰ ਤਾਂ ਬੜਾ ਵਧੀਆ ਕੱਟਿਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਵੀ ਉਮੀਦ ਕਰ ਰਹੇ ਸੀ ਕਿ ਹੁਣ ਮੈਨੂੰ ਕਹੂਗਾ ਕਿ ਤੁਸੀਂ ਡਾਇਲੋਗ ਘੱਟ ਪਾਏ ਹੈ ਜਾਂ ਤੁਸੀਂ ਕਾਮੇਡੀ ਨਹੀਂ ਦਿਖਾਈ, ਉਹ ਨਹੀਂ ਦਿਖਾਈ, ਸ਼ਾਇਦ ਤੁਸੀਂ ਇਹ ਉਮੀਦ ਕਰ ਰਹੇ ਸੀ। ਪਰ ਐਜ਼ ਐਨ ਆਡੀਅੰਸ ਮੈਨੂੰ ਚੰਗਾ ਲੱਗਿਆ ਸੀ। ਤੇ ਜਦੋਂ ਮੈਂ ਸ਼ੇਅਰ ਕੀਤਾ ਟ੍ਰੇਲਰ ਅੱਗੇ ਤਾਂ ਜਿਹੜੇ ਮੈਨੂੰ ਰਿਵਿਊਜ਼ ਆਏ ਉਹ ਵੀ ਆਹੀ ਸਿਮਿਲਰ ਆਏ ਕਿ ਜੀ ਅਲੱਗ ਕੱਟਿਆ ਤੁਸੀਂ। ਸੋ ਉਸ ਚੀਜ਼ ਲਈ ਸਾਨੂੰ ਬਹੁਤ ਮੁਬਾਰਕਬਾਦ ਮਿਲੀ ਹੈ ਸਾਡੀ ਟੀਮ ਨੂੰ। ਤੇ ਜਿਵੇਂ ਹਰ ਇੱਕ ਆਰਟਿਸਟ ਕੋਸ਼ਿਸ਼ ਕਰਦਾ ਕਿ ਜੋ ਵੀ ਅਸੀਂ ਕੰਮ ਕਰ ਰਹੇ ਹਾਂ, ਜਿਹੜੀ ਵੀ ਫਿਲਮ ਅਸੀਂ ਬਣਾ ਰਹੇ ਹਾਂ, ਕਿ ਆਪਣਾ ਬੈਸਟ ਦਈਏ, ਕਿ ਅਸੀਂ ਕੁਝ ਸਪੈਸ਼ਲ ਕਰ ਰਹੇ ਹਾਂ। ਹਰ ਬੰਦਾ ਇਹੀ ਕਹਿੰਦਾ, ਕੋਈ ਨਹੀਂ ਕਹਿੰਦਾ ਕਿ ਮੇਰੀ ਫਿਲਮ ਮਾੜੀ ਹੈ ਜਾਂ ਆਹ ਫਿਲਮ 'ਚ ਕਮੀਆਂ ਨੇ। ਹਰ ਫਿਲਮ 'ਚ ਚੰਗੀਆਂ ਚੀਜ਼ਾਂ ਨੇ, ਹਰ ਫਿਲਮ 'ਚ ਕਮੀਆਂ ਵੀ ਨੇ। ਸੋ ਸਾਡੀ ਬੇਨਤੀ ਹੈ ਕਿ ਸਾਡੀ ਫਿਲਮ ਨੂੰ 22 ਮਾਰਚ ਨੂੰ, ਇਸ ਫਰਾਈਡੇ ਨੂੰ ਤੁਸੀਂ ਜ਼ਰੂਰ ਵੇਖਿਓ ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੰਗੀਆਂ ਲੱਗੀਆਂ ਸਾਨੂੰ ਉਹਦੇ ਲਈ ਤੁਸੀਂ ਅਪਰੀਸ਼ੀਏਟ ਕਰਿਓ, ਜਿਹੜੀਆਂ ਨਹੀਂ ਚੰਗੀਆਂ ਲੱਗੀਆਂ ਉਹ ਵੀ ਸਾਨੂੰ ਦੱਸਿਓ, ਕਿਉਂਕਿ ਇਹ ਤਾਂ ਇੱਕ ਔਨਗੋਇੰਗ ਪ੍ਰੋਸੈਸ ਹੈ ਜੀ, ਲਾਈਫ ਲੌਂਗ ਜਰਨੀ ਹੈ। ਕੀ ਪਤਾ ਅੱਜ ਰੱਬ ਨੇ ਕਿੰਨਾ ਕੰਮ ਹੋਰ ਕਰਵਾਉਣਾ, ਕੋਸ਼ਿਸ਼ ਕਰਾਂਗੇ ਕੁਛ ਨਾ ਕੁਛ ਹਰ ਵਾਰ ਇੰਪਰੂਵ ਕਰਦੇ ਰਹੀਏ। ਤਾਂ ਜਿਹੜੀ ਚੰਗੀ ਚੀਜ਼ ਹੁੰਦੀ ਸਭ ਤੋਂ ਪਹਿਲਾਂ ਉਹੀ ਮਾੜੀ ਲੱਗਦੀ ਸਾਨੂੰ।
ਨਹੀਂ, ਬਟ ਪੰਜਾਬ ਨੂੰ ਜੋੜਨਾ ਉਹਦੇ ਨਾਲ।
ਨਹੀਂ, ਮਤਲਬ ਇਹ ਤਾਂ ਹੁਣ ਇੱਕ ਕੈਰੈਕਟਰ ਦੀ ਭਾਵਨਾ ਹੈ, ਕਿਉਂਕਿ ਜਦੋਂ ਤੁਸੀਂ ਫਿਲਮ ਦੇਖੋਗੇ ਨਾ, ਅਸੀਂ ਜਿਹੜਾ ਉਹਨਾਂ ਨੂੰ ਅਸੀਂ ਜਿਵੇਂ ਪੰਜਾਬ ਘੁਮਾਇਆ, ਮੇਰੇ ਕੈਰੈਕਟਰ ਇੱਦਾਂ ਕਰਦਾ ਕਿ ਉਹਨਾਂ ਨੂੰ ਪੰਜਾਬ ਘੁਮਾਉਂਦਾ ਹੈ, ਤੇ ਹੌਲੀ ਹੌਲੀ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਜ਼ਿਆਦਾ ਰਿਵੀਲ ਨਹੀਂ ਕਰ ਸਕਦਾ।
ਜਸਟੀਫਾਈ ਹੈ।
ਤੇ ਜਿਹੜਾ ਉਹਨਾਂ ਨੇ ਕਿਹਾ ਕਿ ਉਹ ਫਿਰ ਜਿਵੇਂ ਬੰਦਾ ਗੁੱਸੇ 'ਚ ਬੋਲਦਾ ਨਾ ਕਿ ਤੂੰ, ਸਾਡਾ ਗਾਣਾ ਵੀ ਹੈ ਪੰਜਾਬ ਦੇ, ਕਿ ਮੈਂ ਸਦਕੇ ਜਾਵਾਂ ਪੰਜਾਬ ਦੇ, ਤੇ ਉਹ ਪੰਜਾਬ ਘੁਮਾ ਰਿਹਾ, ਉਹਨਾਂ ਨੂੰ ਦੱਸ ਰਿਹਾ ਪੰਜਾਬ ਬਾਰੇ, NRI character ਉਹਨਾਂ ਦਾ। ਤਾਂ ਜਦੋਂ ਬੰਦਾ ਗੁੱਸੇ 'ਚ ਹੁੰਦਾ ਤਾਂ ਉਹਨੇ ਕਹਿ ਤਾ ਕਿ ਯਾਰ ਤੁਸੀਂ ਪੰਜਾਬੀ ਤਾਂ ਹੁੰਦੇ ਹੀ ਇੱਦਾਂ ਦੇ, ਪਹਿਲਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮੋਹ ਲੈਂਦੇ ਹੋ ਤੇ ਬਾਅਦ 'ਚ ਇੱਦਾਂ ਕਰਦੇ ਹੋ।
ਕਿਉਂਕਿ ਦੇਖੋ, ਇੱਕ ਇਹ ਵਿਵਾਦ ਜਿਹੜਾ ਸ਼ਬਦ ਹੈ ਨਾ ਜੀ, ਇੱਕ ਆਰਟਿਸਟ ਦੀ ਲਾਈਫ ਦੀ ਇੱਕ ਟ੍ਰੈਜੇਡੀ ਵੀ ਹੈ sir, sorry to say this, ਕਿਉਂਕਿ ਆਪਾਂ ਹਰ ਚੀਜ਼ ਨੂੰ ਨਾ ਜਨਰਲਾਈਜ਼ ਕਰ ਦਿੰਦੇ ਹਾਂ। ਸਾਡੇ ਸਿਰਫ ਉਹ ਕਿਰਦਾਰ ਦੀ ਗੱਲ ਹੈ, ਮੈਂ ਜਾਂ ਸੈਬੀ ਸੂਰੀ ਜਾਂ ਉਹਨਾਂ ਦੇ ਕਿਰਦਾਰ ਕਦੇ ਵੀ ਪੰਜਾਬ ਤੋਂ, ਦੇਸ਼ ਤੋਂ, ਕਿਸੇ ਵੀ ਕੌਮ ਤੋਂ, ਕਿਸੇ ਵੀ ਧਰਮ ਤੋਂ ਵੱਡੇ ਨਹੀਂ ਹੋ ਸਕਦੇ। ਉਹ ਇੱਕ ਇਮੋਸ਼ਨ ਹੁੰਦਾ ਸਰ। ਆਪਾਂ ਵੀ ਜਦੋਂ ਆਮ ਲਾਈਫ 'ਚ ਬੜਾ ਕੁਝ ਕਹਿੰਦੇ ਆ, ਕੈਮਰੇ ਦੇ ਪਿੱਛੇ ਹਰ ਬੰਦਾ ਉੱਪਰ ਥੱਲੇ ਹਰ ਤਰ੍ਹਾਂ ਦੀ ਗੱਲਾਂ ਕਰਦਾ। ਸੋ ਮੇਰਾ ਇਹ ਪਰਸਨਲ ਬਿਲੀਫ ਹੈ, ਮੈਂ ਹਜੇ ਬੜੀ ਛੋਟੀ ਉਮਰ ਦਾ, ਐਕਸਪੀਰੀਅੰਸ ਵਾਈਜ਼ ਵੀ ਸਰ ਹੋਰੀ ਬੈਠੇ ਨੇ, ਕਿ ਆਪਾਂ ਨੂੰ ਫਿਲਮਾਂ ਨੂੰ, ਸਿਨੇਮਾ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਇੱਦਾਂ ਥੋੜ੍ਹਾ ਜਿਹਾ ਰਿਲੈਕਸਡ ਹੋ ਕੇ ਦੇਖਣਾ ਚਾਹੀਦਾ ਕਿ ਉਹ ਇੱਕ ਸਿਰਫ ਉਸ ਪੁਆਇੰਟ ਦੀ ਹੀ ਗੱਲ ਹੈ, ਕੋਈ ਜਨਰਲਾਈਜ਼ਡ ਗੱਲ ਨਹੀਂ ਹੈ।
ਤੇ ਸਰ ਜੀ, ਇੱਦਾਂ ਕਿ ਲਾਈਕ ਫਿਲਮ ਦੇ ਵਿੱਚ ਤਾਂ ਸ਼ਿਵਿੰਦਰ ਸਰ ਹੈ ਹੀ ਨੇ, ਤੇ ਇਹਨਾਂ ਦੇ ਨਾਲ ਨਾਲ ਨਿਰਮਲ ਰਿਸ਼ੀ ਮੈਮ ਵੀ ਹੈਗੇ ਨੇ, ਸਾਡੇ ਗੁਰਪ੍ਰੀਤ ਭੰਗੂ ਮੈਮ ਜੀ ਵੀ ਹੈਗੇ ਨੇ, ਮਲਕੀਤ ਰੌਣੀ ਜੀ ਵੀ ਹੈਗੇ ਨੇ। ਸਰ ਨੇ ਅੱਜ ਸਾਨੂੰ ਟਾਈਮ ਦਿੱਤਾ, ਅਸੀਂ ਥੈਂਕਫੁਲ ਹਾਂ ਸਰ ਦੇ ਕਿ ਸਰ ਸਾਡੇ ਨਾਲ ਆਏ ਨੇ। ਗੁਰਪ੍ਰੀਤ ਭੰਗੂ ਮੈਮ ਜੀ ਵੀ ਪਹਿਲਾਂ ਆਏ ਸੀਗੇ ਤੇ ਮਲਕੀਤ ਰੌਣੀ ਜੀ ਵੀ ਆਏ ਸੀਗੇ। ਤੇ ਸਰ ਇਹਨਾਂ ਦੇ ਨਾਲ ਕੰਮ ਕਰਨਾ, ਸਕਰੀਨ ਸ਼ੇਅਰ ਕਰਨਾ, ਫਿਰ ਉਸ ਤੋਂ ਬਾਅਦ ਇੱਥੇ ਪ੍ਰਮੋਸ਼ਨ ਦੇ ਵਿੱਚ ਇਹਨਾਂ ਦੇ ਨਾਲ ਸਟੇਜ ਸ਼ੇਅਰ ਕਰਨੀ, ਇਹ ਤਾਂ ਮਤਲਬ ਬਹੁਤ ਹੀ ਵੱਡੀ ਗੱਲ ਹੈ ਮੇਰੇ ਲਈ। ਮੇਰੇ ਕੋਲ ਵਰਡਸ ਹੈ ਨਹੀਂ ਇਹਨਾਂ ਨੂੰ ਮੈਂ thanks ਬੋਲ ਸਕਾਂ। ਤੇ ਉਸ ਤੋਂ ਬਾਅਦ ਸਰ ਲਾਈਕ ਮੈਂ ਇੱਕ ਵਾਰੀ ਸਰ thank you ਤੁਹਾਡਾ ਸਾਰਿਆਂ ਦਾ, ਮੈਂ ਸਾਰਿਆਂ ਸਾਹਮਣੇ ਤੁਹਾਨੂੰ thank you ਬੋਲਦੀ ਹਾਂ ਸਰ, ਤੁਸੀਂ ਸਾਡੇ ਨਾਲ 2-3 ਦਿਨਾਂ ਤੋਂ ਜੁੜੇ ਹੋਏ ਹੋ, thank you so much sir. ਤੇ ਸਰ ਬਾਕੀ ਫਿਲਮ ਬਾਈ ਕਿਰਨ ਸ਼ੇਰਗਿੱਲ ਮੈਂ ਤਾਂ ਕਹਿ ਸਕਦੀ ਹਾਂ ਸਰ, because ਇੱਕ ਤਾਂ ਮੇਰੀ ਕੰਪਨੀ ਦੀ ਫਿਲਮ ਹੈ ਸ਼ਾਲੀਮਾਰ ਪ੍ਰੋਡਕਸ਼ਨਸ ਲਿਮਟਿਡ, ਜਿਹਦੇ ਪ੍ਰੋਡਿਊਸਰ ਨੇ ਤਿਲੋਕ ਕੋਠਾਰੀ ਜੀ, ਉਹਨਾਂ ਨੇ ਪ੍ਰੋਡਿਊਸ ਕੀਤੀ ਹੈ ਫਿਲਮ। ਤੇ ਸਰ ਮੈਂ ਕੰਪਨੀ ਵਿੱਚ CEO ਹਾਂ, ਤੇ ਅਦਰਵਾਈਜ਼ ਮੈਂ ਕੰਪਨੀ ਇਨ ਫਿਲਮ ਨੂੰ ਥੋੜ੍ਹਾ ਬਹੁਤ ਕਿਤੇ ਲਾਈਕ ਕ੍ਰੀਏਟਿਵ 'ਚ ਥੋੜ੍ਹਾ ਬਹੁਤ ਦੇਖਿਆ ਹੈਗਾ, ਤੇ ਕੁਝ ਚੀਜ਼ਾਂ ਇੱਦਾਂ ਦੀਆਂ ਸੀਗੀਆਂ ਜਿਹੜੀਆਂ ਖੁਦ ਮੈਨੂੰ ਪਰਸਨਲੀ ਚੰਗੀਆਂ ਲੱਗੀਆਂ ਤਾਂ ਮੈਂ ਉਹਦੇ 'ਚ ਐਡ ਔਨ ਕੀਤੀਆਂ ਸੀਗੀਆਂ। ਤੇ ਇਸ ਲਈ ਬਾਕੀ ਡਾਇਰੈਕਟਰ ਸਰ ਵੀ ਦੱਸ ਸਕਦੇ ਨੇ ਕਿ ਵੀ ਹੁਣ ਅੱਗੇ ਫਿਲਮ ਦੇ ਵਿੱਚ ਕਿੱਦਾਂ ਕਿੱਦਾਂ ਕੀ ਕੀ ਚੀਜ਼ਾਂ ਨੇ, ਤੇ ਮੇਰਾ ਨਾਮ ਫਿਲਮ ਹੈ ਕਿਉਂ ਆ ਰਿਹਾ, because ਮੈਂ ਖੁਦ ਹੀ ਆਪਣੇ ਆਪ ਨੂੰ ਕ੍ਰੈਡਿਟ ਨਹੀਂ ਦੇ ਸਕਦੀ। ਬਟ ਸਾਡੀ ਫਿਲਮ ਪੂਰੀ ਸਾਡੇ ਡਾਇਰੈਕਟਰ ਸਰ ਜੀ ਨੇ ਜਿਵੇਂ ਜਿਵੇਂ ਸਾਨੂੰ ਕਿਹਾ ਆਪਾਂ ਉਵੇਂ ਉਵੇਂ ਕੀਤਾ, ਇਹਨਾਂ ਨੇ ਸਾਰੇ ਕੈਰੈਕਟਰ ਸਾਡੇ ਲੈ ਕੇ ਆਏ ਨੇ ਅੱਗੇ। ਤੇ thankful to my director also ਕਿ ਇਹਨਾਂ ਨੇ ਸਾਡੀ ਫਿਲਮ ਨੂੰ ਇੱਥੇ ਤੱਕ ਪਹੁੰਚਾਇਆ। ਤੇ ਸਾਡੇ ਜਿਹੜੇ ਇਹਦੇ ਵਿੱਚ ਸਰ ਤੁਸੀਂ ਸੁਣਿਆ ਹੋਣਾ, ਤੁਸੀਂ ਵੀ ਕਿਹਾ ਕਿ ਮਿਊਜ਼ੀਕਲ ਟ੍ਰੇਲਰ ਲੱਗ ਰਿਹਾ, ਤੇ ਸਰ ਸਾਡੇ ਗੁਰਮੀਤ ਜੀ ਜਿਹੜੇ ਸਾਡੇ ਐਡੇ ਵੱਡੇ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਸਾਨੂੰ ਮਿਊਜ਼ਿਕ ਦਿੱਤਾ ਹੈ ਸਰ। ਸਾਡਾ ਬੈਕਗ੍ਰਾਉਂਡ ਸਕੋਰ ਵੀ ਉਹਨਾਂ ਨੇ ਕੀਤਾ ਹੈ। ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਚੱਲੂਗਾ ਸਰ ਕਿ ਉਹਨਾਂ ਨੇ ਸੱਚੀ ਬਹੁਤ ਵਧੀਆ ਕੰਮ ਕੀਤਾ। ਤੇ ਸਰ ਸਾਰਾ ਮਿਊਜ਼ਿਕ ਉਹਨਾਂ ਦਾ ਹੀ ਹੈ ਸਰ, ਬਸ ਆਪਾਂ ਉਹਦੇ ਸਿਰ ਤੇ ਹੀ ਸਰ ਆਪਣਾ ਟ੍ਰੇਲਰ ਅਸੀਂ ਇੱਥੇ ਤੱਕ ਲੈ ਕੇ ਆਏ ਹਾਂ। ਨਹੀਂ ਸਰ, ਕੰਪਨੀ ਤਾਂ ਦੇਖੋ ਸਾਡੀ ਮਤਲਬ ਘਰ ਹੈ ਮੇਰਾ, ਉਹ ਤਾਂ ਆਪਾਂ ਰਹਿਣਾ ਹੀ ਹੈ ਸਰ, ਉਹ ਤਾਂ ਕੰਮ ਕਰਨਾ ਹੀ ਆ।
ਸਰ ਪੈਸਾ ਕਿਹਨੂੰ ਮਾੜਾ ਲੱਗਦਾ? ਕਮਾਣ ਦਿਓ, ਦੋਨੋਂ ਪਾਸੋਂ ਕਮਾਣ ਦਿਓ।
ਉਧਰੋਂ ਪੈਸਾ, ਉਧਰੋਂ ਫੇਮ ਹੈ।
ਦੇਖੋ ਸਰ ਹੈ।
ਹਾਂਜੀ ਸਰ, ਐਕਚੁਅਲੀ ਮੈਂ ਇੱਕ ਜ਼ਰੂਰ ਕਹਿਣਾ ਚਾਹਾਂਗੀ ਕਿ ਆਈ ਵਿਸ਼ ਕਿ ਸਾਨੂੰ ਪੰਜਾਬ ਦਾ ਪਿਆਰ ਮਿਲੇ, ਸਾਰੀ ਪੰਜਾਬੀ ਆਡੀਅੰਸ ਦਾ ਪਿਆਰ ਮਿਲੇ। ਆਪਾਂ ਇੱਕ ਰੋਮਾਂਟਿਕ ਫਿਲਮ ਜ਼ਰੂਰ ਲੈ ਕੇ ਆਏ ਹਾਂ, but it's a family film, Punjabi film, Punjabi ਪਰਿਵਾਰ ਨਾਲ ਆਪਾਂ ਦੇਖ ਸਕਦੇ ਹਾਂ। ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਸ਼ਾਲੀਮਾਰ ਪ੍ਰੋਡਕਸ਼ਨਸ ਲਿਮਟਿਡ ਅੱਗੇ ਹੋਰ ਵੀ ਫਿਲਮਾਂ ਆਪਾਂ ਬਣਾਈਏ। ਸਾਨੂੰ ਮੌਕਾ ਦਿਓ, ਸਾਡਾ ਸਾਥ ਦਿਓ, ਸਪੋਰਟ ਕਰਿਓ। Thank you.
ਅਸੀਂ ਲੋਕੇਸ਼ਨਸ, ਜਿਹੜੀ ਸਟੋਰੀ ਪਾਰਟ ਹੈ, ਉਹ ਅਸੀਂ ਬਰਨਾਲੇ, ਬਠਿੰਡਾ, ਫਿਰ ਚੰਡੀਗੜ੍ਹ,
ਪ੍ਰੈਸ ਕਾਨਫਰੰਸ ਕਰ ਰਹੇ ਹੋ ਹਨਾ, ਤੇ ਸਾਹਮਣੇ ਪਏ ਦੋ ਮਾਈਕ ਚੰਗੇ ਨਹੀਂ ਲੱਗ ਰਹੇ, ਸਮਝ ਰਹੇ ਹੋ?
ਕੋਈ ਨਹੀਂ ਦੇਖਦਾ।
ਪੱਕਾ।
ਚੰਡੀਗੜ੍ਹ ਦੇ ਨੀਅਰ ਬਾਈ ਪਿੰਡ ਜਿੰਨੇ ਵੀ ਹੈਗੇ। ਗਾਣੇ ਅਸੀਂ ਡਿਫਰੈਂਟ ਡਿਫਰੈਂਟ ਪਲੇਸਿਸ ਤੇ ਕੀਤੇ ਨੇ, ਨੀਅਰ ਬਾਈ ਚੰਡੀਗੜ੍ਹ, ਊਨਾ ਹਿਮਾਚਲ ਤੇ ਬਾਕੀ ਕੁਝ ਸਟੂਡੀਓ ਪਾਰਟ ਉੱਧਰ ਦਾ। ਤੇ ਇਸ ਤਰ੍ਹਾਂ ਮਤਲਬ ਤੁਸੀਂ ਕਹਿ ਸਕਦੇ ਹੋ 6-7 ਲੋਕੇਸ਼ਨਸ।
ਇੱਕ ਪੰਜਾਬ 'ਚ ਨਾ ਸਵਿਟਜ਼ਰਲੈਂਡ ਬਣਿਆ ਹੋਇਆ, ਮਿਨੀ ਗੋਆ, ਮਿਨੀ ਸਵਿਟਜ਼ਰਲੈਂਡ, ਪਠਾਨਕੋਟ ਲਾਗੇ, ਉਹ
ਓਕੇ,
ਪਠਾਨਕੋਟ ਵਾਲਾ,
ਲੋਕੇਸ਼ਨ ਨਹੀਂ ਪਸੰਦ ਆਈ ਫਿਲਮ 'ਚ ਪਾਉਣ?
ਕਿਹੜੀ ਕਿਹੜੀ? ਬਸੋਲੀ?
ਪਠਾਨਕੋਟ।
ਬਸੋਲੀ ਬੇਸਿਕਲੀ ਉਹ ਮੇਰੇ ਡਿਸਟ੍ਰਿਕਟ ਹੈ, ਡਿਸਟ੍ਰਿਕਟ ਕਠੂਆ, ਤੇ ਉਹ ਮਤਲਬ ਮੇਰੇ ਤਹਿਸੀਲ ਬਸੋਲੀ, ਤੇ ਉੱਥੇ ਅਸੀਂ ਮਤਲਬ ਕਦੇ ਸ਼ੂਟ ਨਹੀਂ, ਬਟ ਉਸ ਤਰ੍ਹਾਂ ਮੈਂ ਹਿੰਦੀ ਫਿਲਮਾਂ ਉਸ ਸਾਈਡ ਬਹੁਤ ਸ਼ੂਟ ਕੀਤੀਆਂ ਨੇ ਬਸੋਲੀ।
ਹਾਂਜੀ।
ਅਗਲੀ ਫਿਲਮ ਬਣਾਉਣਗੇ ਉੱਥੇ,
ਡੈਫੀਨਿਟਲੀ, ਤੇ ਮੇਰਾ ਹੋਮ ਟਾਊਨ ਹੀ ਹੈ
ਬਿਲਕੁਲ।
ਹੈ ਨਾ?
ਉੱਥੇ ਬੇਸਿਕਲੀ। ਸੋ ਅਸੀਂ ਬਹੁਤ ਐਕਸਪਲੋਰ ਕਰ ਲਿਆ, ਮਤਲਬ 7-8 ਫਿਲਮਾਂ ਹੋ ਗਈਆਂ ਉੱਥੇ ਸ਼ੂਟ ਹਿੰਦੀ, ਇੱਕ ਪੰਜਾਬੀ ਵੀ ਕਰਕੇ ਆਏ ਹਾਂ ਅਸੀਂ ਤੇ that's it.
ਇਹਦੇ 'ਚ ਅਸਲ 'ਚ ਜਿਹੜੀ ਕਹਾਣੀ ਹੈ ਨਾ ਜੀ, ਉਹ ਜਿੱਥੇ ਜਿੱਥੇ ਸ਼ੂਟ ਕਰਦੀ ਇਹਨਾਂ ਨੇ ਉੱਥੇ ਸ਼ੂਟ ਕੀਤਾ ਫਿਲਮ। ਕੋਈ ਇੱਦਾਂ ਅਸੀਂ ਮਤਲਬ ਫਿਕਸ਼ਨਲ ਤਾਂ ਕਹਾਣੀ ਬਣਾ ਨਹੀਂ ਰਹੇ।
ਜਿਹਦਾ ਗਾਣਿਆਂ ਦੇ ਵਿੱਚ ਲੋਕੇਸ਼ਨ ਅੱਛੀ ਚੱਲ ਜਾਂਦੀ ਹੈ, ਇਲਾਕੇ 'ਚ ਦਿਖਾਣਾ ਇਹਦੇ।
ਹਾਂਜੀ, ਬਿਲਕੁਲ। ਤੇ ਉਹ ਸਾਡੇ ਥੋੜ੍ਹੇ ਕੈਰੈਕਟਰਸ ਇੱਦਾਂ ਦੇ ਸੀਗੇ ਬਹੁਤੇ, ਅਸੀਂ ਗ੍ਰੈਂਡ ਵੀ ਨਹੀਂ ਦਿਖਾ ਰਹੇ ਸੀ ਉਹਨਾਂ ਨੂੰ, ਤਾਂ ਇਸ ਕਰਕੇ ਥੋੜ੍ਹਾ ਇੱਦਾਂ ਦਾ ਕੀਤਾ।
ਬੇਸਿਕਲੀ ਜ਼ਮੀਨ ਤੋਂ ਜੁੜੀ ਹੋਈ ਫਿਲਮ ਹੈ, ਦੇਸੀ, you can say it's the
story the demand.
ਮਤਲਬ
story the demand ਬਹੁਤ ਦੇਸੀ ਸੀ ਤੇ ਉਹਦੇ ਚ ਜ਼ਿਆਦਾ ਫਿਕਸ਼ਨਾਈਜ਼ ਕਰਨਾ ਮਤਲਬ ਬਹੁਤ ਟਫ ਸੀ।
ਬੜਾ ਉਹ ਹੱਥ ਘੁੱਟ ਕੇ ਜੇ ਅਸੀਂ ਡਿਮਾਂਡ ਨੇ ਰੱਖ ਕੇ ਜੇ ਕਰਕੇ ਕੋਸ਼ਿਸ਼।
ਐਗਜ਼ੈਕਟਲੀ, ਤੇ ਉਹ ਪਿੰਡ ਤੇ ਦੇਸੀਪਨ ਬੇਸਿਕਲੀ।
ਪ੍ਰੈਸ ਕਾਨਫਰੰਸ ਹੈ ਨਾ, ਖਬਰ ਚਲਾ
ਤੁਸੀਂ ਜੇ ਦੇਖੋ ਟ੍ਰੇਲਰ 'ਚ ਵੀ ਤੁਹਾਨੂੰ ਜਿਵੇਂ Majnoo ਦਾ ਜਿਹੜਾ ਕਰੈਕਟਰ ਹੈ, ਕੁੜਤੇ ਪਾਏ ਹੋਏ ਨੇ, ਜੀਨ ਪਾਈ ਹੋਈ ਹੈ, ਮਤਲਬ ਥੋੜ੍ਹਾ ਜਿਹਾ ਉਸ ਆਪਾਂ ਉਹਨੂੰ ਦੇਸੀ ਰੱਖਣ ਦੀ ਕੋਸ਼ਿਸ਼ ਕੀਤੀ ਮੁੰਡੇ ਨੇ।
ਖਬਰ ਚਲਾ ਤੁਸੀਂ ਟੈਨਸ਼ਨ ਪ੍ਰੈਸ ਕਾਨਫਰੰਸ ਹੈ, 10 ਮਿੰਟ।
ਸਭ ਤੋਂ ਪਹਿਲਾਂ ਤਾਂ ਮੈਂ ਜਲੰਧਰ ਦੇ ਮੀਡੀਆ ਤੋਂ ਆਪਣੀ ਟੀਮ ਵੱਲੋਂ ਮਾਫੀ ਦਾ ਹੱਕਦਾਰ ਹਾਂ, ਕਿਉਂਕਿ ਜੋ ਅਸੀਂ ਤੁਹਾਨੂੰ ਟਾਈਮ ਦਿੱਤਾ ਸੀ, ਅਸੀਂ ਉਹਦੇ ਤੇ ਖਰੇ ਨਹੀਂ ਉਤਰੇ, ਲੇਟ ਹੋ ਗਏ, ਕਿਉਂਕਿ ਸਵੇਰ ਤੋਂ ਹੀ ਹਰ ਕੰਮ ਜਦੋਂ ਇੱਕ ਪ੍ਰੋਗਰਾਮ ਹੁੰਦਾ ਲੇਟ ਹੋ ਜਾਂਦਾ, ਹੁੰਦੇ ਚਲੇ ਜਾਂਦੇ। ਉਹ ਜਿਹੜੇ ਚਲੇ ਗਏ ਹੈ ਤੇ ਉਹਨਾਂ ਨੂੰ ਮੇਰੇ ਵੱਲੋਂ, ਸਾਡੀ ਟੀਮ ਵੱਲੋਂ ਤੇ ਮਾਫੀ ਮੰਗ ਲੈਣਾ ਕਿ ਵੀ ਅਸੀਂ ਸੌਰੀ। ਤੇ ਔਰ ਰਹਿ ਗਏ ਤੁਸੀਂ, ਤੁਸੀਂ ਤਾਂ ਹੁਣ ਕਹਾਵਤ ਹੈ ਕਿ ਹੁਣ ਤੁਹਾਨੂੰ ਤਾਂ ਛੇਤੀ ਛੇਤੀ ਅਸੀਂ ਭੱਜਣ ਨਹੀਂ ਦਿੰਦੇ, ਠੀਕ ਹੈ। ਸੋ ਹਰ ਬੰਦਾ, ਹਰ ਪ੍ਰੋਡਿਊਸਰ, ਹਰ ਡਾਇਰੈਕਟਰ ਹਿੱਟ ਫਿਲਮ ਬਣਾਉਂਦਾ, ਕੋਈ ਫਲॉप ਕੋਈ ਨਹੀਂ ਬਣਾਉਂਦਾ। ਇਹ ਤੁਸੀਂ ਵੀ ਸਮਝਦੇ ਆ। ਤੁਸੀਂ ਵੀ ਇੱਕ ਪਹਿਲਾ ਉਹ ਨਹੀਂ ਹੈਗਾ ਪ੍ਰੈਸ ਕਾਨਫਰੰਸ ਕਿ ਤੁਸੀਂ ਪਹਿਲੀ ਹੈ, ਪਤਾ ਨਹੀਂ ਕਿੰਨੀਆਂ ਸੈਂਕੜੇ ਲੰਘੀਆਂ ਹੋਣਗੀਆਂ, ਤੇ ਅਸੀਂ ਵੀ ਮੇਰਾ ਖਿਆਲ ਹੈ ਸੈਂਕੜੇ ਹੀ ਅਸੀਂ ਕੱਟ ਚੁੱਕੇ ਹਾਂ। ਔਰ ਇੱਥੇ ਤਾਂ ਮੈਂ ਜਲੰਧਰ ਤੋਂ ਮੈਂ ਤਾਂ ਕਾਫੀ ਫਿਲਮਾਂ ਜਿਹੜੀਆਂ ਸੁਪਰ ਡੁਪਰ ਗਈਆਂ ਇੱਥੋਂ ਹਿੱਟ, ਤੇ ਮੇਰੀ ਮੇਲ ਕਰਾ ਦੇ ਰੱਬਾ ਤੋਂ ਲੈ ਕੇ ਤੁਸੀਂ ਮੇਰੇ ਖਿਆਲ ਸਾਰੇ ਜਾਣਕਾਰ ਹੋ। ਸੋ ਬਹੁਤ ਅੱਛਾ ਐਕਸਪੀਰੀਅੰਸ ਹੈ ਇੱਥੇ ਦੇ ਮੀਡੀਆ ਨਾਲ, ਕਿਉਂਕਿ ਮੀਡੀਆ ਤੋਂ ਵੀ ਸਾਨੂੰ ਭਰਪੂਰ ਪਿਆਰ ਮਿਲਿਆ ਤੇ ਮੇਰਾ ਖਿਆਲ ਹੈ ਇਹ ਇਸੇ ਤਰ੍ਹਾਂ ਉਮੀਦ ਕਰਾਂਗੇ ਹਮੇਸ਼ਾ ਦੀ ਤਰ੍ਹਾਂ ਤੁਸੀਂ ਸਾਨੂੰ ਐਵੇਂ ਹੀ ਪਿਆਰ ਦਿੰਦੇ ਰਹੋ ਤੇ ਸਾਡੀਆਂ ਫਿਲਮਾਂ ਨੂੰ ਪ੍ਰਮੋਟ ਕਰਦੇ ਰਹੋ। ਕੋਈ ਖਾਸ ਅਗਰ ਤੁਹਾਡੇ ਜ਼ਿਹਨ ਦੇ ਵਿੱਚ ਹੈ ਤੇ ਇਹ ਨਹੀਂ ਦੱਸ ਰਹੇ ਹੋਣਗੇ ਤੇ ਮੈਂ ਦੱਸ ਦਾਂਗਾ, ਅਗਰ ਕੋਈ ਤੁਸੀਂ ਕੋਈ ਹੋਰ ਜਾਣਕਾਰੀ ਚਾਹੁੰਦੇ ਹੋ। ਅਦਰਵਾਈਜ਼ ਤੇ ਮੇਰਾ ਖਿਆਲ ਹੈ ਬਾਕੀ ਤਾਂ ਤੁਹਾਡੀ ਕਲਮ ਨੇ ਘੁਮਾਈ ਦੇਣੀ ਸਾਰੀਆਂ ਗੱਲਾਂ, ਹੈ ਨਾ? ਤੇ so thank you very much once again ਕਿ ਤੁਸੀਂ ਆਏ, ਸਾਡਾ ਇੰਤਜ਼ਾਰ ਕੀਤਾ, ਤੇ thank you, so nice of you.